ਹਾਂਜੀ, ਨਮਸਕਾਰ ਜੀ, ਮੈਂ Sumanjli Meshi-Da-Dhaba ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰ ਰਹੀ ਹਾਂ। ਅੱਜ ਜਿਹੜੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਨਾ, ਸ਼ਾਇਦ ਹੀ ਤੁਸੀਂ ਕਦੇ ਬਣਾ ਕੇ ਖਾਧੀ ਹੋਵੇ। ਬਸ ਦੇਰ ਨਹੀਂ ਕਰਾਂਗੇ, ਦੇਖ ਲੈਂਦੇ ਹਾਂ। ਹਾਂਡੀ 'ਚ ਪਾਇਆ ਤੇਲ, ਵਿੱਚ ਪਾਤੇ ਹੈ ਪਨੀਰ ਦੇ ਕੁਝ ਕਿਊਬਸ ਕੱਟ ਕੇ, ਠੀਕ ਹੈ। ਫੈਮਿਲੀ ਮੈਂਬਰ ਦੇ ਅਕੋਰਡਿੰਗ ਤੁਸੀਂ ਸਬਜ਼ੀ ਦੀ ਕੁਆਂਟੀਟੀ ਘਟਾ ਵਧਾ ਸਕਦੇ ਹੋ, ਠੀਕ ਹੈ। ਪਨੀਰ ਨੂੰ ਅਸੀਂ ਫਰਾਈ ਕਰਕੇ ਕੱਢ ਲਿਆ। ਫਿਰ ਉਸੇ ਤੇਲ ਵਿੱਚ ਅਸੀਂ ਜੀਰਾ ਤੇ ਆਪਾਂ ਜਿਹੜਾ ਪਿਆਜ਼ ਹੈ ਨਾ, ਦੋ ਪਿਆਜ਼ ਦਾ ਪੇਸਟ ਬਣਾ ਕੇ ਉਹ ਪਾ ਕੇ ਉਹਨੂੰ ਚੰਗੀ ਤਰ੍ਹਾਂ ਭੁੰਨ ਲਿਆ। ਪਿਆਜ਼ ਭੁੱਜ ਗਏ ਨੇ, ਫਿਰ ਹਲਦੀ, ਦੇਗੀ ਮਿਰਚ ਤੇ ਧਨੀਆ ਪਾਊਡਰ ਪਾ ਕੇ ਉਹਨੂੰ ਅਸੀਂ ਕੀ ਕੀਤਾ, ਭੁੰਨ ਲਿਆ ਵਾ। ਨਾਲ ਹੀ ਅਸੀਂ ਪਾ ਰਹੇ ਹਾਂ ਅਦਰਕ, ਲਸਣ ਤੇ ਹਰੀ ਮਿਰਚ ਨੂੰ ਕੱਦੂਕਸ ਕਰਕੇ ਜਾਂ ਬਰੀਕ ਬਰੀਕ ਕੱਟ ਕੇ, ਜਾਂ ਫਿਰ ਉਹਦਾ ਪੇਸਟ ਵੀ ਪਾ ਸਕਦੇ ਹੋ। ਇਹਨੂੰ ਵੀ ਆਪਾਂ ਭੁੰਨਣਾ ਜਦੋਂ ਤੱਕ ਕਿ ਸਾਡੇ ਮਸਾਲੇ ਜਿਹੜੇ ਆ ਨਾ, ਉਹ ਤੇਲ ਨਾਲ ਸੈਪਰੇਟ ਕਰ ਦੇਣ। ਦੇਖੋ ਜੀ, ਮਸਾਲਾ ਕਿੱਡਾ ਵਧੀਆ ਭੁੱਜ ਕੇ ਤਿਆਰ ਹੋ ਗਿਆ। ਹੁਣ ਇਹਦੇ ਵਿੱਚ ਦੋ ਟਮਾਟਰ ਦੀ ਪਿਊਰੀ ਹੈ ਨਾ ਜਿਹੜੀ, ਉਹ ਪਾਤੀ ਹੈ। ਇਹਨੂੰ ਵੀ ਥੋੜ੍ਹਾ ਪੱਕਣ ਦੇਵਾਂਗੇ। ਟਮਾਟਰ ਦੇ ਨਾਲ ਹੀ ਅਸੀਂ ਪਾਵਾਂਗੇ ਸਵਾਦ ਦੇ ਹਿਸਾਬ ਨਾਲ ਨਮਕ, ਜਿੰਨਾ ਤੁਸੀਂ ਪਸੰਦ ਕਰਦੇ ਹੋ। ਨਮਕ ਪਾ ਕੇ ਫਿਰ ਇਹਨੂੰ ਥੋੜ੍ਹਾ ਮਿਕਸ ਕਰਾਂਗੇ। ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਇਹ ਸਵੀਟ ਕੋਰਨ, ਠੀਕ ਹੈ। ਬਹੁਤ ਆਸਾਨੀ ਨਾਲ ਮਾਰਕੀਟ 'ਚ ਮਿਲ ਜਾਂਦੇ ਨੇ। ਅੱਜ ਜਿਹੜੀ ਰੈਸਿਪੀ ਬਣਨ ਜਾ ਰਹੀ ਹੈ ਨਾ, ਸਵੀਟ ਕੋਰਨ ਪਨੀਰ ਦੀ ਰੈਸਿਪੀ ਬਣਨ ਜਾ ਰਹੀ, ਜਿਹੜੀ ਕਿ ਤੁਹਾਨੂੰ ਬਹੁਤ ਹੀ ਸਵਾਦ ਲੱਗੇਗੀ, ਸ਼ਾਇਦ ਹੀ ਤੁਸੀਂ ਕਦੇ ਟਰਾਈ ਕੀਤੀ ਹੋਵੇ। ਸਵੀਟ ਕੋਰਨ ਪਾ ਕੇ ਉਸੇ ਮਿਕਸੀ ਦੇ ਵਿੱਚ ਥੋੜ੍ਹਾ ਪਾਣੀ ਪਾ ਕੇ ਨਾ ਮੈਂ ਤੇ ਇਹਦੇ ਵਿੱਚ ਪਾਤਾ ਅੱਧਾ ਕੁ ਕੌਲੀ ਪਾਣੀ ਪਾਇਆ। ਪਹਿਲੇ ਅਸੀਂ ਸਵੀਟ ਕੋਰਨ ਨੂੰ ਨਾ ਪਕਾਉਣਾ ਵਾ, ਜਦੋਂ ਸੋਫਟ ਹੋ ਜਾਣਗੇ ਫਿਰ ਅੱਗੇ ਦਾ ਕੰਮ ਕਰਾਂਗੇ। ਇਹਨੂੰ ਢੱਕ ਦਿੰਦੇ ਹਾਂ। ਲਓ ਜੀ, ਸੱਤ ਕੁ ਮਿੰਟ ਵਾਸਤੇ ਆਪਾਂ ਬਸ ਢੱਕਿਆ ਸੀਗਾ ਤਾਂ ਕਿ ਸਾਡੇ ਜਿਹੜੇ ਸਵੀਟ ਕੋਰਨ ਨੇ ਉਹ ਸੋਫਟ ਹੋ ਜਾਣ, ਕਿਉਂਕਿ ਮੈਂ ਕੱਚੇ ਪਾਏ ਸੀਗੇ, ਠੀਕ ਹੈ। ਤੁਸੀਂ ਚਾਹੋ ਤਾਂ ਉਬਾਲ ਕੇ ਵੀ ਪਾ ਸਕਦੇ ਹੋ। ਤੇ ਇੱਥੇ ਜਦੋਂ ਸਵੀਟ ਕੋਰਨ ਸੋਫਟ ਹੋ ਜਾਏਗਾ, ਉਹਨੂੰ ਚੈੱਕ ਕਰ ਲੈਣਾ ਦਬਾ ਕੇ ਤੁਸੀਂ। ਪਾਣੀ ਤੁਹਾਨੂੰ ਘੱਟ ਲੱਗੇ ਤਾਂ ਹੋਰ ਪਾ ਲੈਣਾ। ਮੈਂ ਅੱਧਾ ਕੌਲੀ ਪਾਣੀ ਪਾ ਰਹੀ ਹਾਂ। ਹੁਣ ਜਾ ਰਿਹਾ ਜੀ ਇਹਦੇ 'ਚ ਜ਼ਬਰਦਸਤ ਵਾਲਾ ਫਲੇਵਰ, ਜਿਹਨੂੰ ਤੁਸੀਂ ਬਿਲਕੁਲ ਵੀ ਸਕਿਪ ਨਹੀਂ ਕਰਨਾ ਹੈ। ਹਾਂ, ਅਗਰ ਤੁਹਾਨੂੰ ਹਾਈ ਬੀ ਪੀ ਦੀ ਪ੍ਰੋਬਲਮ ਹੈ ਫਿਰ ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋ, ਅਦਰਵਾਈਜ਼ ਕੋਰਨ ਤੇ ਇਹ ਸਾਡੀ ਜਿਹੜੀ ਕਸੂਰੀ ਮੇਥੀ ਹੈ ਨਾ, ਇਹਦਾ ਫਲੇਵਰ ਓਏ ਹੋਏ ਹੋਏ, ਮੈਂ ਕਹਿੰਦੀ ਹਾਂ ਜ਼ਬਰਦਸਤ। ਆਂਢ ਗੁਆਂਢ 'ਚ ਜਦੋਂ ਤੱਕ ਖੁਸ਼ਬੂ ਨਹੀਂ ਜਾਏ ਨਹੀਂ, ਉਦੋਂ ਤੱਕ ਸਬਜ਼ੀ ਦਾ ਫਾਇਦਾ ਹੀ ਕੀ ਹੈ ਨਾ। ਲਓ ਜੀ, ਅਸੀਂ ਕਸੂਰੀ ਮੇਥੀ ਪਾਤੀ ਹੈ। ਹੁਣ ਇਹਦੇ ਵਿੱਚ ਜਿਹੜਾ ਅਸੀਂ ਪਨੀਰ ਹੈ ਨਾ, ਜਿਹੜਾ ਅਸੀਂ ਸੋਟੇ ਕਰਕੇ ਰੱਖਿਆ ਸੀ, ਉਹ ਅਸੀਂ ਇਹਦੇ ਵਿੱਚ ਪਾ ਦਾਂਗੇ, ਠੀਕ ਹੈ। ਬਹੁਤ ਹੀ ਜ਼ਬਰਦਸਤ ਹੈ ਸਾਡੀ ਅੱਜ ਦੀ ਰੈਸਿਪੀ ਬਣਨ ਵਾਲੀ ਹੈ। ਇਹਨੂੰ ਤੁਸੀਂ ਪੂਰਾ ਦੇਖ ਲਓ ਤੇ ਟਰਾਈ ਜ਼ਰੂਰ ਕਰਨਾ। ਦੋ ਤੋਂ ਤਿੰਨ ਚਮਚੇ ਅਸੀਂ ਕਰੀਮ ਪਾਤੀ ਹੈ, ਯਾਨੀ ਕਿ ਘਰ ਦੀ ਜਿਹੜੀ ਮਲਾਈ ਹੁੰਦੀ ਹੈ ਉਹ ਪਾਤੀ ਹੈ, ਤਾਂ ਕਿ ਇੱਕ ਵਧੀਆ ਜਿਹਾ ਕਲਰ ਵੀ ਆ ਜਾਏ। ਹੁਣ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਫਿਰ ਅਸੀਂ ਪੰਜ ਕੁ ਮਿੰਟ ਸਿਰਫ ਢੱਕਣਾ ਵਾ ਤਾਂ ਕਿ ਸਾਰੀਆਂ ਚੀਜ਼ਾਂ ਆਪਸ ਵਿੱਚ ਰਲ ਮਿਲ ਜਾਣ। ਪੰਜ ਮਿੰਟ ਬਾਅਦ ਢੱਕ ਕੇ ਫਿਰ ਦੇਖਦੇ ਹਾਂ। ਲਓ ਜੀ, ਇੱਥੇ ਪੰਜ ਮਿੰਟ ਹੋ ਗਏ ਨੇ ਤੇ ਸਾਡੀ ਜਿਹੜੀ ਸਬਜ਼ੀ ਹੈ ਉਹ ਬਣ ਕੇ ਤਿਆਰ ਹੈ। ਔਰ ਮੈਨੂੰ ਪੂਰੀ ਉਮੀਦ ਹੈ ਕਿ ਅੱਜ ਦੀ ਰੈਸਿਪੀ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਉਣ ਵਾਲੀ ਹੈ, ਕਿਉਂਕਿ ਮੈਨੂੰ ਪਤਾ ਤੁਸੀਂ ਇਹਨੂੰ ਕਦੇ ਟਰਾਈ ਨਹੀਂ ਕੀਤਾ। ਬਸ ਜੀ, ਫਿਰ ਦੇਰ ਕਿਸ ਗੱਲ ਦੀ ਹੈ? ਕੌਰਨ ਅੱਜ ਕੱਲ੍ਹ ਸੀਜ਼ਨ ਵਿੱਚ ਹੈ, ਰੈਸਿਪੀ ਤੁਹਾਡੇ ਤੱਕ ਪਹੁੰਚ ਗਈ ਹੈ, ਇੱਕਦਮ ਯੂਨੀਕ ਰੈਸਿਪੀ ਹੈ। ਹੁਣ ਤੁਸੀਂ ਇਹਨੂੰ ਟਰਾਈ ਕਰਨਾ ਹੈ, ਲਾਈਕ ਕਰਨਾ ਹੈ, ਪਹਿਲੀ ਵਾਰੀ ਚੈਨਲ ਤੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਚਲੋ ਜੀ, ਫਿਰ ਮਿਲਦੇ ਹਾਂ ਇੱਕ ਹੋਰ ਆਸਾਨ ਤੇ ਸਵਾਦਿਸ਼ਟ ਜਿਹੀ ਰੈਸਿਪੀ ਦੇ ਨਾਲ, ਤੇ ਉਦੋਂ ਤੱਕ thank you, bye bye.